ਨੂੰ ਚਾਲੂ ਕਰਕੇ ਓਕੇ ਕਰ ਦਿਆ ਕਰੀਏ। Hallelujah, hallelujah. ਸਰਵ ਸ਼ਕਤੀਮਾਨ ਯਹੋਵਾ, ਮੈਂ ਤੇਰਾ ਧੰਨਵਾਦ ਕਰਦਾ ਹਾਂ, ਕਰਦੀ ਹਾਂ ਕਿ ਜੋ ਵੀ ਅੱਜ ਦਾ ਵਚਨ ਕਲਾਮ ਖੁਦਾਵੰਦ ਤੇਰੀ ਬੱਚੀ ਖੁਦਾ ਰੱਬ ਦੀ ਦਾਸਨੀ ਲੈ ਕੇ ਆਵੇ ਸਰਿਤਾ, ਖੁਦਾ ਵਚਨ ਇੱਕ ਇੱਕ ਦੇ ਹਿਰਦੇ ਦੀਆਂ ਪਟੜੀਆਂ ਤੇ ਲਿਖਿਆ ਜਾਵੇ। ਖੁਦਾ ਤੇਰੀ ਬੱਚੀ ਬੋਲਣ ਵਾਲੀ ਨਹੀਂ ਹੋਵੇ, ਤੂੰ ਆਪ ਉਹਦੇ ਵਿੱਚ ਬੋਲਣ ਵਾਲਾ ਹੋਵੇ। ਤੇਰੀ ਰਹਿਮਤ, ਤੇਰੀ ਦਇਆ, ਤੇਰੀ ਕਿਰਪਾ, ਤੇਰਾ ਅਨੁਗ੍ਰਹਿ ਖੁਦਾ ਸੁਣਨ ਵਾਲੇ ਕੰਨ ਮੁਬਾਰਕ ਹੋ ਜਾਣ, ਉਹਨਾਂ ਦੇ ਉੱਤੇ ਵੱਡੀ ਕਿਰਪਾ ਹੋ ਜਾਏ ਮੇਰੇ ਪਿਤਾ ਪਰਮੇਸ਼ਵਰ। ਯਹੋਵਾ ਰਾਫਾ, ਤੂੰ ਚੰਗਾ ਕਰਨ ਵਾਲਾ ਪਰਮੇਸ਼ਵਰ। ਤੂੰ ਆਪਣੀ ਬੱਚੀ ਨੂੰ ਖੁਦਾਵੰਦ ਬੜੇ ਸਮੇਂ ਤੋਂ ਖੁਦਾਵੰਦ ਇੰਤਜ਼ਾਰ ਸੀ ਇਹਨਾਂ ਘੜੀਆਂ ਦਾ, ਉਹ ਘੜੀਆਂ ਆ ਗਈਆਂ। ਖੁਦਾ ਆਪਣੇ ਬੱਚਿਆਂ ਨੂੰ ਉਹ ਸੁਣਨ ਵਿੱਚ ਮਦਦ ਕਰਨਾ ਔਰ ਆਪਣੀ ਬੱਚੀ ਸਰੀਤਾ ਦੇ ਬੋਲਣ ਵਿੱਚ, ਮੇਰੀ ਪਤਨੀ ਦੇ ਬੋਲਣ ਵਿੱਚ, ਆਪਣੀ ਦੁਲਹਨ ਦੇ ਬੋਲਣ ਵਿੱਚ ਮਦਦ ਕਰਨਾ, ਉਹਦੀ ਜ਼ਬਾਨ ਵਿੱਚ ਹੋ ਕੇ ਬੋਲਣਾ, ਉਹਦੇ ਕੰਮਾਂ ਨੂੰ ਮੇਰੇ ਪਿਤਾ ਪਰਮੇਸ਼ਰ ਉਜਾਗਰ ਕਰਨਾ। ਅੱਜ ਖੁਦਾਵੰਦ ਉਹ ਨਾ ਬੋਲੇ, ਯਿਸੂ ਮਸੀਹ ਤੂੰ ਆਪ ਬੋਲੇ। ਖੁਦਾ ਇੱਕ ਇੱਕ ਨੂੰ ਆਸ਼ੀਸ਼ ਬਰਕਤ ਮਿਲੇ, ਬਰਕਤ ਯਿਸੂ ਮਸੀਹ ਦੇ ਨਾਮ 'ਚ ਯਹੋਵਾ ਬੋਲ ਕੇ ਪ੍ਰਗਟ ਕਰਦੇ ਹਾਂ। ਸਭ ਬੋਲਾਂਗੇ, ਸਭ ਬੋਲਾਂਗੇ, welcome ਕਰਾਂਗੇ।
Hallelujah, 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 hallelujah. ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਔਰ ਮੈਂ ਪਰਮੇਸ਼ਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਕਿ ਉਹਨੇ ਆਪਣੇ ਦਾਸ ਦੇ ਦੁਆਰਾ ਇਸ ਜਗ੍ਹਾ ਤੇ ਖੜਾ ਕੀਤਾ, ਕਿਉਂਕਿ ਉਹਦੇ ਹੁਕਮ ਤੋਂ ਬਗੈਰ ਅਸੀਂ ਖੜੇ ਨਹੀਂ ਹੋ ਸਕਦੇ। ਤੇ ਜਦ ਤੱਕ ਵਚਨ 'ਚ ਲਿਖਿਆ ਕਿ ਜਦ ਤੱਕ ਤੁਸੀਂ ਤਿਆਰੀ ਨਹੀਂ ਕੀਤੀ ਹੋਵੇਗੀ ਤੇ ਇਸ ਜਗ੍ਹਾ ਤੇ ਨਹੀਂ ਹੋ ਸਕਦੇ ਖੜੇ ਤੁਸੀਂ। ਮੈਂ ਪਰਮੇਸ਼ਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਕਿ ਪਰਮੇਸ਼ਰ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੈਂ ਪਰਮੇਸ਼ਰ ਦੇ ਕਲਾਮ ਨੂੰ ਤੁਹਾਡੇ ਤੱਕ ਪਹੁੰਚਾ ਸਕਾਂ। ਹਾਲੇਲੂਇਆ।
ਹਾਲੇਲੂਇਆ।
ਨੀਤੀ ਵਚਨ ਤੇਈ ਦੀ ਉੱਨੀ ਚ ਲਿਖਿਆ, ਹੇ ਮੇਰੇ ਪੁੱਤਰ, ਤੂੰ ਸੁਣ ਅਤੇ ਬੁੱਧਵਾਨ ਹੋ ਅਤੇ ਆਪਣੇ ਮਨ ਨੂੰ ਸਿੱਧੇ ਰਾਹ ਵਿੱਚ ਚਲਾ। ਕੀ ਲਿਖਿਆ ਕਲਾਮ 'ਚ? ਕਹਿੰਦਾ, ਹੇ ਮੇਰੇ ਪੁੱਤਰ, ਤੂੰ ਇਹਨਾਂ ਵਚਨਾਂ ਨੂੰ ਸੁਣ ਤੇ ਕਹਿੰਦਾ ਕੀ ਉਹ ਬੁੱਧਵਾਨ ਹੋ ਤੇ ਆਪਣੇ ਮਨ ਨੂੰ ਕੀ ਕਰ, ਆਪਣੇ ਦਿਲ ਨੂੰ ਕੀ ਕਰ, ਸਿੱਧੇ ਰਾਹ ਵੱਲ ਚਲਾ।
ਅਸੀਂ ਆਪਣੇ ਮਨ ਨੂੰ, ਅਸੀਂ ਆਪਣੇ ਦਿਲ ਨੂੰ ਪਰਮੇਸ਼ਵਰ ਦੇ ਰਾਹਾਂ ਤੇ ਚਲਾਉਣਾ ਵਾ। ਕਲਾਮ ਕਹਿੰਦਾ ਕਿ ਪਰਮੇਸ਼ਵਰ ਦੇ ਰਾਹ ਸਾਰੇ ਸਿੱਧੇ ਨੇ, ਉਹਨਾਂ ਵਿੱਚ ਕੋਈ ਵੀ ਵਿੰਗਾ ਟੇਢਾ ਨਹੀਂ ਹੈ। ਕਹਿੰਦਾ ਕੋਈ ਵੀ ਵਿੰਗਾ ਟੇਢਾ ਨਹੀਂ ਹੈ। ਮੰਨਣ ਵਾਲਿਆਂ ਦੇ ਲਈ ਬਹੁਤ ਸਾਰੀਆਂ ਆਸ਼ੀਸ਼ ਤੇ, ਤੇ ਬਰਕਤਾਂ ਨੇ। ਕਲਾਮ 'ਚ ਲਿਖਿਆ ਕਿ ਜੇ ਅਬਰਾਹਮ ਨੂੰ ਕੋਈ ਆਸ਼ੀਸ਼ ਦਿੰਦਾ ਤੇ ਉਹ ਉਹਨੂੰ ਵੀ ਆਸ਼ੀਸ਼ ਦਿੰਦਾ ਵਾ। ਮੈਂ ਪਰਮੇਸ਼ਰ ਦੀ ਕਿਰਪਾ ਦਇਆ ਨਾਲ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦਿੰਦੀ ਹਾਂ। ਪਰਮੇਸ਼ਰ ਤੁਹਾਡੇ ਤੇ ਕਿਰਪਾ ਕਰੇ, ਦਇਆ ਕਰੇ। ਪਰਮੇਸ਼ਰ ਤੁਹਾਡੇ ਬਿਜ਼ਨਸ ਤੇ ਉੱਨਤੀ ਤਰੱਕੀ ਕਰੇ, ਤੁਹਾਡੇ ਬੱਚਿਆਂ ਤੇ, ਤੁਹਾਡੇ ਸਰੀਰਾਂ ਤੇ ਤੰਦਰੁਸਤੀ ਦੇਵੇ, ਕਿਉਂਕਿ ਅਸੀਂ ਪਹਿਲਾਂ ਆਸ਼ੀਸ਼ ਤੇ ਬਰਕਤ ਦੇਣੀ ਹੈ। ਹਾਲੇਲੂਇਆ, ਹਾਲੇਲੂਇਆ। ਆਓ ਅਸੀਂ ਇੱਕ ਆਇਤ ਪੜਾਂਗੇ, ਰੋਮੀਆਂ ਨੌ ਦੀ ਸਤਾਰਾਂ। ਉਹਦੀ ਉੱਪਰਲੀ ਇੱਕ ਲਾਈਨ ਨਹੀਂ ਪੜ੍ਹਨੀ, ਉੱਪਰਲੀ ਨੀਚੇ ਵਾਲੀ ਪੜੋ, ਪੜੋ।
क्योंकि पवित्र शास्त्र में फिरौन से कहा गया, मैंने तुझे इसीलिए खड़ा किया है कि तुझ में अपनी सामर्थ दिखाऊं और मैं और मेरे नाम का प्रचार सारी पृथ्वी पर हो।
ਹਾਲੇਲੂਇਆ। ਕੀ ਕਹਿੰਦਾ? ਕਹਿੰਦਾ ਮੈਂ ਤੁਝੇ ਇਸ ਲਈ ਖੜਾ ਕੀਆ, ਇਸ ਲਈ ਖੜਾ ਕੀਆ ਕਿ ਆਪਣੀ ਸਾਮਰਥ, ਕਹਿੰਦਾ ਮੈਂ ਆਪਣੀ ਸ਼ਕਤੀ ਦਾ ਪ੍ਰਚਾਰ ਸਾਰੀ ਧਰਤੀ ਵਿੱਚ ਕਰਾਂ। ਤੇ ਅੱਜ ਅਸੀਂ ਇਹ ਮੈਸੇਜ ਕਿਹਦਾ ਕਰ ਰਹੇ ਹਾਂ, ਕਿਹਦਾ ਪ੍ਰਚਾਰ ਕਰ ਰਹੇ ਹਾਂ? ਅਸੀਂ ਉਸ ਰਾਜਿਆਂ ਦੇ ਰਾਜੇ ਤੇ ਪ੍ਰਭੂਆਂ ਦੇ ਪ੍ਰਭੂ ਯਿਸੂ ਮਸੀਹ ਦਾ ਕਰ ਰਹੇ ਹਾਂ। ਕਹਿੰਦਾ ਮੈਂ ਆਪਣੀ ਸਾਮਰਥ ਤੇਰੇ ਉੱਤੇ ਪ੍ਰਗਟ ਕੀਤੀ ਕਿ ਤੂੰ ਜਾ ਕੇ ਸਾਰੀ ਧਰਤੀ ਉੱਤੇ ਕੀ ਕਰੇ, ਮੇਰਾ ਮੈਸੇਜ ਦੱਸੇ ਜਾ ਕੇ। ਤੇ ਅਸੀਂ ਇਸ ਮੈਸੇਜ ਨੂੰ ਕੀ ਕਰਨਾ ਵਾ? ਬੜੇ ਧਿਆਨ ਨਾਲ ਪਰਮੇਸ਼ਰ ਦੇ ਮੈਸੇਜ ਨੂੰ ਕੀ ਕਰਨਾ ਵਾ? ਸੁਣਨਾ ਵਾ। ਕਿਉਂਕਿ ਮੈਂ ਆਪਣੇ ਆਪ ਖੜੀ ਨਹੀਂ ਹੋਈ, ਉਹ ਪਰਮੇਸ਼ਰ ਦੀ ਦਇਆ ਨਾਲ ਖੜੀ ਹੋਈ ਹਾਂ। ਪਰਮੇਸ਼ਰ ਫਿਰੌਨ ਨਾਲ ਕਿੰਨੀ ਸਖਤੀ ਹੋਈ ਸੀ, ਪਰਮੇਸ਼ਰ ਨੇ ਫਿਰੌਨ ਵਿੱਚ ਕੀ ਹੋਇਆ ਸੀਗਾ? ਫਿਰੌਨ ਦੇ ਵਿੱਚ ਆਪਣੀ ਸ਼ਕਤੀ ਪਾਈ ਸੀ ਕਿ ਤੂੰ ਇਹਨਾਂ ਇਹਨਾਂ ਕੰਮਾਂ ਨੂੰ ਕਰ। ਤੇ ਪਰਮੇਸ਼ਰ ਨੇ ਅੱਜ ਸਾਨੂੰ ਵੀ ਖੜਾ ਕੀਤਾ ਵਾ ਕਿ ਅਸੀਂ ਕੀ ਕਰੀਏ, ਉਹਦੇ ਮੈਸੇਜ ਨੂੰ ਦੱਸੀਏ। ਉਹਨੇ ਸਾਨੂੰ ਸਾਮਰਥ ਦਿੱਤੀ ਏ ਤੇ ਅੱਜ ਉਹਦੀ ਸਾਮਰਥ ਦੇ ਦੁਆਰਾ ਹੀ ਅਸੀਂ ਅੱਜ ਬੜੇ ਪਿਆਰ ਨਾਲ ਪਰਮੇਸ਼ਰ ਦੇ ਕਲਾਮ ਨੂੰ ਕੀ ਕਰਨਾ ਵਾ? ਸੁਣਨਾ ਵਾ ਤੇ ਉਸ ਉੱਪਰ ਮੰਨਣ ਕਰਨਾ ਵਾ ਤੇ ਉਸ ਮੈਸੇਜ ਦੇ ਉੱਤੇ ਅਸੀਂ ਕੀ ਕਰਨਾ ਵਾ? ਚੱਲਣਾ ਵਾ। ਕਿਉਂਕਿ ਇੱਕ ਵਚਨ 'ਚ ਲਿਖਿਆ ਕਿ ਜਿਹੜਾ ਮੇਰੇ ਕਲਾਮ ਨੂੰ ਮੰਨਦਾ ਵਾ, ਚੱਲਦਾ ਵਾ ਤੇ ਸੁਣਦਾ ਵਾ, ਉਹਦੇ ਉੱਤੇ ਘਨੇਰੀਆਂ ਆਸ਼ੀਸ਼ਾਂ ਤੇ ਬਰਕਤਾਂ ਹੁੰਦੀਆਂ ਨੇ। Hallelujah, Hallelujah.
Hallelujah. Hallelujah.
इसलिए वह जिस पर चाहता है उस पर दया करता और जिसे चाहता है उसे कठोर कर देता है।
ਕਹਿੰਦਾ ਜਿਹਨੂੰ ਚਾਹੁੰਦਾ ਵਾ ਉਹ ਦਇਆ ਕਰਦਾ ਵਾ ਤੇ ਜਿਹਦੇ ਮਨ 'ਚ ਪਾਉਂਦਾ ਵਾ ਉਹਨੂੰ ਕਠੋਰ ਕਰ ਦਿੰਦਾ ਵਾ। ਕਿਉਂਕਿ ਕਠੋਰ ਕਰਨ ਵਾਲਾ ਵੀ ਕੌਣ ਹੈ? ਉਹ ਆਪ ਹੀ ਏ। ਤੇ ਦਇਆ ਕਰਨ ਵਾਲਾ ਕੌਣ ਹੈ? ਉਹ ਆਪ ਹੀ ਹੈ ਵਾ ਏ।
ਜਦੋਂ ਫਰੌਨ ਨੇ ਨਹੀਂ ਕੰਮ ਕੀਤਾ,
ਜਦੋਂ ਫਰੌਨ ਨੇ ਕੰਮ ਨਹੀਂ ਕੀਤੇ ਤੇ ਪਰਮੇਸ਼ਰ ਨੇ ਉਹਦੇ ਮਨ ਨੂੰ ਕੀ ਕਰ ਦਿੱਤਾ? ਕਠੋਰ ਕਰ ਦਿੱਤਾ। ਹਾਲੇਲੂਇਆ। ਆਓ ਅਸੀਂ ਯੂਹੰਨਾ, ਯੂਹੰਨਾ ਦੀ ਅੰਜੀਲ
ਉਹਨੂੰ ਫਰੌਨ ਨੱਸ ਨਾ ਪਊ।
ਪੰਦਰਾਂ ਉਹਦੀ ਇੱਕ ਆਇਤ ਨੂੰ ਪੜਾਂਗੇ।
ਕਿੰਨੀ?
ਯੂਹੰਨਾ ਦੀ ਅੰਜੀਲ ਪੰਦਰਾਂ ਅਧਿਆਇ ਉਹਦੀ ਇੱਕ ਆਇਤ।
ਹਾਂ, ਐ ਬੋਲੋ।
ਓਏ ਚੁੱਪ ਰੀ, ਇੱਥੇ ਬੈਠ, ਇੱਧਰ ਆ ਜਾ।
ਪੰਦਰਾਂ ਦੇ ਇੱਕ ਬਟਾ ਪੜੋ।
ਮੇਰਾ ਥੱਲੇ ਬਹਿ ਜਾ।
ਹਾਲੇਲੂਇਆ, ਹਾਲੇਲੂਇਆ,
सच्ची दाखलता मैं हूँ।
ਮੈਂ ਕਿੱਥੇ ਤੇਰਾ? ਉਹ ਲੈ ਤੂੰ ਉਹ ਲੈ। ਮਿਲ ਗਿਆ ਤੂੰ ਨਹੀਂ ਖਾਣੀ।
ਹਾਲੇਲੂਇਆ,
सच्ची दाखलता मैं हूँ और मेरा पिता किसान है।
ਹਾਲੇਲੂਇਆ। ਕੀ ਕਹਿੰਦਾ?
जो डाली
ਬਸ। ਹਾਲੇਲੂਇਆ। ਕਹਿੰਦਾ ਸੱਚੀ ਦਾਖਲਤਾ ਮੈਂ ਹੂੰ। ਪੰਜਾਬੀ ਚ ਲਿਖਿਆ, ਮੈਂ ਸੱਚੀ ਅੰਗੂਰਾਂ ਦੀ ਬੇਲ ਹਾਂ ਅਤੇ ਮੇਰਾ ਪਿਤਾ ਬਾਗਵਾਨ ਹੈ। ਕੀ ਕਹਿ ਰਿਹਾ ਪਰਮੇਸ਼ਰ? ਕਹਿੰਦਾ ਸੱਚੀ ਅੰਗੂਰਾਂ ਦੀ ਬੇਲ ਮੈਂ ਵਾਂ ਤੇ ਤੁਸੀਂ ਸਾਰੀਆਂ ਉਹਦੀਆਂ ਕੀ ਹੋ? ਟਾਹਣੀਆਂ ਹੋ। ਅਸੀਂ ਸਾਰੀਆਂ ਉਹਦੀਆਂ ਕੀ ਆ? ਟਾਹਣੀਆਂ ਵਾਂ। ਤੇ ਬੇਲ ਕੌਣ ਆ? ਉਹ ਵਾ। ਹਾਲੇਲੂਇਆ।
ਹਾਲੇਲੂਇਆ।
ਅੱਗੇ ਪੜਾਂਗੇ।
जो डाली जो डाली मुझ में है और नहीं फल वो नहीं फलती, उसे वह काट डालता है, और जो फलती है उसे वह छांटता है ताकि और फले।
ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਜੋ ਡਾਲੀ ਮੁਝ ਮੇ ਹੈ ਔਰ ਨਹੀਂ ਫਲਤੀ। ਇਹਦਾ ਕੀ ਮੀਨਿੰਗ ਹੋਇਆ? ਕਹਿੰਦਾ ਟਾਹਣੀ ਵੀ ਵਿੱਚ ਹੈਗੀ ਏ, ਬੇਲ ਦੇ ਨਾਲ ਟਾਹਣੀ ਵੀ ਹੈਗੀ ਏ, ਤੇ ਕਹਿੰਦਾ ਜੋ ਨਹੀਂ ਫਲਤੀ ਉਸੇ ਉਹ ਕਾਟ ਡਾਲਤਾ ਹੈ। ਕਹਿੰਦਾ ਟਾਹਣੀ ਤੇ ਬੇਲ ਨਾਲ ਹੈਗੀ ਏ ਲੇਕਿਨ ਫਲਦੀ ਨਹੀਂ ਏ, ਕਿਉਂਕਿ ਸੱਚਮੁੱਚ ਪਰਮੇਸ਼ਰ ਦੇ ਭਗਤੀ ਦੇ ਭੇਤ ਜਿਹੜੇ ਨੇ ਉਹ ਗੁੱਝੇ ਨੇ। ਇਹਨੂੰ ਸਮਝਣਾ ਬਹੁਤ ਹੀ ਮੁਸ਼ਕਲ ਆ ਜਦ ਤੱਕ ਪਰਮੇਸ਼ਰ ਸਾਨੂੰ ਨਾ ਸਮਝਾਵੇ। ਕਹਿੰਦਾ ਟਾਹਣੀ ਬੇਲ ਵਿੱਚ ਏ ਤੇ ਉਹ ਫਲਦੀ ਨਹੀਂ ਤੇ ਉਹਨੂੰ ਕੀ ਕਰਦਾ ਵਾ? ਕਾਟ ਛੱਡਦਾ ਵਾ, ਕੱਟ ਦਿੰਦਾ ਵਾ। ਕਹਿੰਦਾ ਕਿਉਂਕਿ ਜਦੋਂ ਟਾਹਣੀ ਇੱਕ ਬੇਲ ਦੇ ਨਾਲ ਹੁੰਦੀ ਹੈ ਤਾਂ ਫਲ ਨਹੀਂ ਦਿੰਦੀ ਹੈਗੀ, ਉਹਨੂੰ ਉਹ ਕੱਟ ਦਿੰਦਾ ਵਾ। ਹੁਣ ਅਸੀਂ ਫਲ ਕਿਹੜਾ ਦੇਣਾ ਵਾ? ਅਸੀਂ ਫਲ ਸਭ ਤੋਂ ਪਹਿਲਾਂ ਪਰਮੇਸ਼ਰ ਦੇ ਹਜ਼ੂਰੀ ਵਿੱਚ ਆਪਣੇ ਬੀ ਬੀਜਣੇ ਨੇ।
ਉਹਨੂੰ ਸਮੇਂ ਦੇਣਾ ਵਾ, ਉਹਦੇ ਕਲਾਮ ਨੂੰ ਪੜ੍ਹਨਾ ਵਾ, ਉਹਨਾਂ ਨੂੰ ਮੰਨਣ ਕਰਨਾ ਵਾ। ਹਰ ਇੱਕ ਚੀਜ਼ ਹਰ ਇੱਕ ਢੰਗ ਨਾਲ ਅਸੀਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਉਹਦੀ ਕੀ ਕਰਨੀ ਹੈ? ਸੇਵਾ ਕਰਨੀ ਹੈ। ਫਲ ਇਹ ਦੇਣੇ ਆ ਅਸੀਂ। ਜਦੋਂ ਅਸੀਂ ਫਲ ਹੀ ਨਹੀਂ ਦਿੰਦੇ ਤੇ ਪਰਮੇਸ਼ਰ ਕਹਿੰਦਾ ਕਿ ਮੈਂ ਉਹ ਟਾਹਣੀ ਨੂੰ ਕੀ ਕਰਦਾ ਵਾਂ? ਕੱਟ ਦਿੰਦਾ ਵਾਂ ਕਹਿੰਦਾ। ਤੇ ਕਹਿੰਦਾ ਜਿਹੜੀ ਟਾਹਣੀ ਫਲ ਦਿੰਦੀ ਏ ਉਹਨੂੰ ਮੈਂ ਕਹਿੰਦਾ ਹੋਰ ਛਾਂਗਦਾ ਵਾਂ, ਤਾਂ ਜੋ ਉਹਦੀ ਕੀ ਬਣੇ? ਸੋਹਣੀ ਸੁੰਦਰ ਸ਼ੇਪ ਬਣ ਜਾਵੇ, ਸੋਹਣੀ ਤੇ ਸੁੰਦਰ ਸ਼ੇਪ ਬਣ ਜਾਵੇ। ਇਹ ਵੇਖੋ, ਜਦੋਂ ਅਸੀਂ ਪਰਮੇਸ਼ਰ ਦੇ ਘਰ 'ਚ ਬੀਜਦੇ ਹਾਂ, ਖੁੱਲੇ ਦਿਲ ਨਾਲ ਬੀਜਦੇ ਹਾਂ, ਉਹਦੀਆਂ ਆਸ਼ੀਸ਼ਾਂ ਬਰਕਤਾਂ ਸਾਡੇ ਉੱਤੇ ਆਉਂਦੀਆਂ ਨੇ। ਤੇ ਜਦੋਂ ਅਸੀਂ ਪਰਮੇਸ਼ਰ ਤੋਂ ਦੂਰ ਹੋ ਜਾਂਦੇ ਹਾਂ, ਫਿਰ ਤਾਂ ਤੁਸੀਂ ਆਪ ਹੀ ਜਾਣਦੇ ਹੋ ਜਿਸ ਤਰ੍ਹਾਂ ਫਿਰੌਨ ਹੋ ਗਿਆ। ਉਹ ਕਹਿੰਦਾ ਜਦੋਂ ਤੁਸੀਂ ਫਲ ਦਿੱਤਾ ਉਸ ਟਾਹਣੀ ਨੇ, ਉਹਨੂੰ ਮੈਂ ਛਾਂਟਿਆ ਤਾਂ ਜੋ ਉਹਨੂੰ ਸੁੰਦਰ ਰੂਪ ਦੇ ਦਿੱਤਾ, ਤਾਂ ਜੋ ਉਹ ਹੋਰ ਵੀ ਵਧੇ ਫੁੱਲੇ, ਕਹਿੰਦਾ ਹੋਰ ਵੀ ਵਧੇ ਫੁੱਲੇ। ਇਸੇ ਤਰ੍ਹਾਂ ਹੀ ਮੈਂ ਇੱਕ ਉਦਾਹਰਨ ਦੇਵਾਂਗੀ ਤੁਹਾਨੂੰ ਕਿ ਪਰਮੇਸ਼ਰ ਦੇ ਕਲਾਮ 'ਚ ਲਿਖਿਆ ਕਿ ਸੈਮੂਅਲ ਦੀ ਦੋ ਕਿਤਾਬ ਵਿੱਚ ਲਿਖਿਆ ਕਿ ਜਦੋਂ ਦਾਊਦ ਪਾਤਸ਼ਾਹ ਪਰਮੇਸ਼ਰ, ਬੱਚਿਓ ਚੁੱਪ, ਬੱਚਿਓ ਚੁੱਪ, ਜਦੋਂ ਦਾਊਦ ਪਾਤਸ਼ਾਹ ਨੂੰ ਪਤਾ ਲੱਗਾ ਕਿ ਉਬੇਦ ਅਦੋਮ ਦੇ ਘਰ ਵਿੱਚ ਇੰਨੀ ਬਰਕਤ ਕਿੱਦਾਂ ਆ ਗਈ ਏ, ਦਾਊਦ ਪਾਤਸ਼ਾਹ ਨੂੰ ਲੱਗਾ ਪਤਾ ਕਿ ਅਦੇਮ ਉਬੇਦ ਅਦੇਮ ਦੇ ਘਰ ਵਿੱਚ ਬਰਕਤ ਇੰਨੀ ਕਿੱਦਾਂ ਆ ਗਈ ਏ। ਉਹਨੇ ਵੇਖਣ ਵਾਸਤੇ ਬੰਦੇ ਘੱਲੇ, ਉਹ ਖੁਦ ਗਿਆ ਉਸ ਜਗ੍ਹਾ ਤੇ। ਤੇ ਉਸ ਜਗ੍ਹਾ ਤੇ ਕੀ ਹੋਇਆ ਕਿ ਪਰਮੇਸ਼ਰ ਦਾ ਸੰਦੂਕ ਉਹਦੇ ਘਰ ਵਿੱਚ ਸੀ, ਪਰਮੇਸ਼ਰ ਦਾ ਵਚਨ ਉਹਦੇ ਘਰ ਵਿੱਚ ਸੀਗਾ। ਇਹ ਗੀਤੀ ਸ਼ਹਿਰ ਦਾ ਰਹਿਣ ਵਾਲਾ ਸੀ ਉਬੇਦ ਓਦੇਮ, ਤੇ ਪਰਮੇਸ਼ਰ ਨੇ ਉਹਨੂੰ ਇੰਨੀ ਕੁ ਬਰਕਤ ਦਿੱਤੀ ਹੋਈ, ਕਲਾਮ 'ਚ ਲਿਖਿਆ ਕਿ ਬਹੁਤ ਜ਼ਿਆਦਾ ਹਰ ਇੱਕ ਚੀਜ਼ ਤੇ ਉਹਨੂੰ ਬਰਕਤ ਦਿੱਤੀ ਹੋਈ ਸੀਗੀ। ਦਾਊਦ ਪਾਤਸ਼ਾਹ ਜਦੋਂ ਇੱਕ ਹੀ ਵਚਨ ਪੜ੍ਹਦੇ ਆ ਨਾ ਕਿ ਦਾਊਦ ਨੱਚਦਾ ਟੱਪਦਾ ਗਾਉਂਦਾ ਹੋਇਆ ਪਰਮੇਸ਼ਰ ਦੇ ਵਚਨ ਨੂੰ ਲੈ ਕੇ ਆਇਆ, ਉਹ ਇਹੀ ਵਚਨ ਹੈ। ਤੇ ਜਦੋਂ ਉਹ ਕਲਾਮ ਨੂੰ ਲੈ ਕੇ ਆਇਆ ਤੇ ਆਪਣੇ ਘਰ ਦੇ ਵਿੱਚ ਰੱਖਿਆ, ਤੇ ਕਲਾਮ ਕਹਿੰਦਾ ਕਿ ਪਰਮੇਸ਼ਰ ਨੇ ਉਹਨੂੰ ਇੰਨੀ ਕੁ ਜ਼ਿਆਦਾ ਆਸ਼ੀਸ਼ ਬਰਕਤ ਦਿੱਤੀ, ਉਹ ਤੁਸੀਂ ਸੋਚ ਨਹੀਂ ਸਕਦੇ ਕਿ ਉਹ ਭੇਡਾਂ ਚਾਰਨ ਵਾਲਾ ਸੀਗਾ ਤੇ ਇੱਕ ਕੀ ਹੋਇਆ, ਰਾਜਾ ਬਣ ਗਿਆ। ਉਹ ਰਾਜਾ ਬਣ ਗਿਆ। ਇੱਕ ਭੇਡਾਂ ਚਾਰਨ ਵਾਲੇ ਨੂੰ ਪਰਮੇਸ਼ਰ ਰਾਜਾ ਬਣਾ ਸਕਦਾ ਵਾ ਤੇ ਸਾਨੂੰ ਕਿਉਂ ਨਹੀਂ ਬਣਾ ਸਕਦਾ? ਕਿਉਂ? ਕਿਉਂਕਿ ਸਾਡੇ ਹਜੇ ਦਿਲ ਪਰਮੇਸ਼ਰ ਤੋਂ ਦੂਰ ਨੇ, ਉਹਨੂੰ ਅਸੀਂ ਹਜੇ ਸਮਾਂ ਨਹੀਂ ਦੇ ਪਾ ਰਹੇ ਹੈਗੇ, ਉਹਦੇ ਹਜੇ ਕੰਮਾਂ ਵਾਸਤੇ ਅਸੀਂ ਨਹੀਂ ਬੀਜਦੇ ਹੈਗੇ, ਉਹਦੇ ਕਲਾਮ ਨੂੰ ਅਸੀਂ ਆਪਣੇ ਅੰਦਰ ਨਹੀਂ ਲੈਂਦੇ ਹੈਗੇ। ਕਿਉਂਕਿ ਉਹ ਤੇ ਕਹਿੰਦਾ ਉਹਦੀਆਂ ਸਾਰੀਆਂ ਚੀਜ਼ਾਂ ਦੇ ਉੱਤੇ ਪਰਮੇਸ਼ਰ ਨੇ ਉਹਨੂੰ ਆਸ਼ੀਸ਼ ਤੇ ਬਰਕਤ ਦਿੱਤੀ ਹੋਈ ਸੀ।
ਇਸੇ ਤਰ੍ਹਾਂ ਪਰਮੇਸ਼ਰ ਜਦੋਂ ਤੁਸੀਂ ਕਲਾਮ ਨੂੰ ਪੜ੍ਹਦੇ ਹੋ, ਉਹਦੇ ਕੰਮਾਂ ਨੂੰ ਕਰਦੇ ਹੋ ਦਿਲ ਤੋਂ, ਕਿਉਂਕਿ ਪਰਮੇਸ਼ਰ ਪ੍ਰਕਾਸ਼ ਦੀ ਪੋਥੀ 'ਚ ਲਿਖਿਆ ਕਿ ਵੇਖ ਮੈਂ ਤੇਰੇ ਦਿਲ ਦੇ ਦਰਵਾਜ਼ੇ ਤੇ ਖੜਾ ਵਾਂ, ਕਹਿੰਦਾ, ਤੇ ਮੈਂ ਕਹਿ ਰਿਹਾ ਕਿ ਦਰਵਾਜ਼ਾ ਖੋਲ ਤੇ ਮੈਂ ਤੇਰੇ ਅੰਦਰ ਆਵਾਂਗਾ, ਤੇਰੇ ਨਾਲ ਮੈਂ ਰੋਟੀ ਖਾਵਾਂਗਾ, ਤੇਰੇ ਨਾਲ ਮੈਂ ਸੰਗਤੀ ਕਰਾਂਗਾ। ਤੇ ਆਪਣੇ ਹਜੇ ਅਸੀਂ ਦਿਲ ਦੇ ਦਰਵਾਜ਼ੇ ਨੂੰ ਨਹੀਂ ਖੋਲਦੇ ਪਏ ਦੇ। ਅਸੀਂ ਆਪਣੇ ਦਿਲ ਦੇ ਦਰਵਾਜ਼ੇ ਨੂੰ ਖੋਲੀਏ ਤੇ ਪਰਮੇਸ਼ਰ ਤੋਂ ਆਪਣੀਆਂ ਸਾਰੀਆਂ ਚੀਜ਼ਾਂ ਵਾਸਤੇ ਆਸ਼ੀਸ਼ਾਂ ਤੇ ਬਰਕਤਾਂ ਦੇਵੇਗਾ ਪਰਮੇਸ਼ਰ ਤੁਹਾਨੂੰ। ਕਿਉਂਕਿ ਪਰਮੇਸ਼ਰ ਦੇ ਕਲਾਮ 'ਚ ਕੀ ਲਿਖਿਆ ਕਿ ਮੈਂ ਤੁਸੀਂ ਨਹੀਂ ਮੈਨੂੰ ਚੁਣਿਆ, ਮੈਂ ਤੁਹਾਨੂੰ ਚੁਣਿਆ ਵਾ। ਜੇ ਉਹਨੇ ਸਾਨੂੰ ਚੁਣਿਆ ਤੇ ਉਹ ਸਾਨੂੰ ਕਿਸੇ ਚੀਜ਼ ਦੀ ਕਮੀ ਰਹਿਣ ਦੇਵੇਗਾ? ਨਹੀਂ, ਕਦੀ ਵੀ ਰਹਿਣ ਦੇਵੇਗਾ। ਕਿਉਂਕਿ ਵਚਨ 'ਚ ਲਿਖਿਆ ਕਿ ਸਾਰੀ ਚਿੰਤਾ ਯਹੋਵਾ ਦੇ ਉੱਤੇ ਸੁੱਟ ਦੇ ਤਾਂ ਜੋ ਉਸ ਨੂੰ ਤੇਰਾ ਫਿਕਰ ਆ। ਕਹਿੰਦਾ ਯਹੋਵਾ ਤੇਰੇ ਸਾਰੇ ਮਨੋਰਥਾਂ ਨੂੰ ਕੀ ਕਰੇਗਾ? ਪੂਰਾ ਕਰੇਗਾ। ਸਿਰਫ ਕੀ ਕਰਨਾ ਵਾ? ਅਸੀਂ ਆਪਣੇ ਦਿਲ ਦੇ ਦਰਵਾਜ਼ੇ ਨੂੰ ਖੋਲਣਾ ਵਾ, ਉਹਦੇ ਵਾਸਤੇ ਖੋਲਣਾ ਵਾ, ਅਸੀਂ ਕਿਸੇ ਇਨਸਾਨ ਵਾਸਤੇ ਨਹੀਂ ਖੋਲਣਾ, ਜਿਹੜਾ ਉਹ ਰਾਜਿਆਂ ਦਾ ਰਾਜਾ ਤੇ ਪ੍ਰਭੂਆਂ ਦਾ ਪ੍ਰਭੂ ਏ। ਦਾਊਦ ਪਾਤਸ਼ਾਹ ਨੇ ਤੇ ਸੁਣਿਆ, ਕਹਿੰਦਾ ਉਬੇਦ ਅਦੋਮ ਦੇ ਘਰ ਵਿੱਚ ਇੰਨੀ ਬਰਕਤ ਆ ਗਈ ਏ, ਕਹਿੰਦਾ ਤੇ ਮੈਂ ਵੀ ਵੇਖਾਂ ਜਾ ਕੇ। ਤੇ ਉੱਥੇ ਕੀ ਸਾ? ਪਰਮੇਸ਼ਰ ਦਾ ਵਚਨ ਹੋ ਰਿਹਾ ਸੀ, ਪਰਮੇਸ਼ਰ ਦੀਆਂ ਪ੍ਰਾਰਥਨਾ ਹੋ ਰਹੀਆਂ ਸੀਗੀਆਂ, ਪਰਮੇਸ਼ਰ ਦਾ ਕਲਾਮ ਸੀਗਾ ਉਸ ਘਰ ਵਿੱਚ, ਉਹ ਸਵੇਰੇ ਸ਼ਾਮ ਪੜ੍ਹਦੇ ਸੀਗੇ। ਇਸ ਕਰਕੇ ਜਦੋਂ ਤੁਸੀਂ ਵੀ ਪਰਮੇਸ਼ਰ ਦੇ ਕਲਾਮ ਨੂੰ ਤਿੰਨ ਵਾਰ ਆਪਣੀ ਜ਼ਿੰਦਗੀ ਵਿੱਚ ਪੜ੍ਹੋ, ਜ਼ਿੰਦਗੀ ਵਿੱਚ ਪੂਰਾ ਦਿਨ ਪੜ੍ਹੋ ਉਹਨੂੰ, ਤਿੰਨ ਵਾਰੀ ਉਹਨੂੰ ਟਾਈਮ ਦਵੋ, ਪੜ੍ਹੋ, ਫਿਰ ਵੇਖੋ ਪਰਮੇਸ਼ਰ ਤੁਹਾਨੂੰ ਕਿਸੇ ਵੀ ਚੀਜ਼ ਦੀ ਥੋੜ ਨਹੀਂ ਰਹਿਣ ਦੇਵੇਗਾ, ਨਹੀਂ ਰਹਿਣ ਦੇਵੇਗਾ। ਹਾਲੇਲੂਇਆ। ਆਓ ਅਸੀਂ ਚਾਰ ਅਧਿਆਇ ਨੂੰ ਪੜਾਂਗੇ, ਯੂਹੰਨਾ ਚਾਰ ਪੰਦਰਾਂ ਦੀ ਚਾਰ।
तुम मुझ में बने रहो और मैं तुम में। जैसे डाली यदि दाखलता में बनी ना रहे तो अपने आप से नहीं फल सकती, वैसे ही तुम भी यदि मुझ में बने ना रहो तो नहीं फल सकते।
ਹਾਲੇਲੂਇਆ। ਵੇਖੋ ਕੀ ਕਹਿ ਰਿਹਾ ਪਰਮੇਸ਼ਰ ਤੇ, ਕਹਿੰਦਾ ਜੇ ਤੁਸੀਂ ਮੇਰੇ ਵਿੱਚ ਬਣੇ ਰਹੋ, ਮੇਰੇ ਵਿੱਚ ਬਣੇ ਰਹੋ ਤਾਂ ਤੁਸੀਂ ਕਹਿੰਦਾ ਵਧੋ ਫੁੱਲੋਗੇ। ਕਹਿੰਦਾ ਜੇ ਕਹਿੰਦਾ ਉਹ ਟਾਹਣੀ ਬੇਲ ਨਾਲੋਂ ਲੱਥ ਜਾਵੇ, ਫਲ ਨਾ ਦੇਵੇ, ਸੁੱਕ ਸੜ ਜਾਵੇ, ਤੇ ਉਹ ਕਿਸ ਕੰਮ ਆਏਗੀ? ਉਹ ਅੱਗ ਵਿੱਚ ਝੋਲਣ ਦੇ ਕੰਮ ਆਵੇਗੀ, ਉਹਨੂੰ ਅੱਗ ਵਿੱਚ ਸਾੜਿਆ ਜਾਵੇਗਾ। ਕਿਉਂ? ਕਿਉਂਕਿ ਪਰਮੇਸ਼ਰ ਕਹਿ ਰਿਹਾ ਕਿ ਮੈਂ ਸੱਚੀ ਅੰਗੂਰ ਦੀ ਬੇਲ ਹਾਂ ਤੇ ਮੇਰਾ ਪਿਤਾ ਬਾਗਵਾਨ ਹੈ। ਸਾਡਾ ਪਿਤਾ ਪਰਮੇਸ਼ਰ ਬਾਗਵਾਨ ਹੈ, ਅਸੀਂ ਉਹਦੀਆਂ ਸਾਰੀਆਂ ਟਾਹਣੀਆਂ ਵਾਂ, ਤੇ ਜੇ ਟਾਹਣੀਆਂ ਬੇਲ ਨਾਲ ਨਹੀਂ ਰਹਿਣਗੀਆਂ ਤੇ ਉਹ ਕੀ ਹੋਣਗੀਆਂ? ਸੁੱਕ ਸੜ ਜਾਣਗੀਆਂ।
ਅਸੀਂ ਇਸ ਕਰਕੇ ਪਰਮੇਸ਼ਰ ਦੀ ਉਸ ਟਾਹਣੀ ਨਾਲ, ਬੇਲ ਨਾਲ ਬਣੇ ਰਹਿਣਾ ਵਾ। ਅਸੀਂ ਟਾਹਣੀਆਂ ਵਾ, ਉਸ ਬੇਲ ਨਾਲ ਅਸੀਂ ਬਣੇ ਰਹਿਣਾ ਵਾ। ਜੇ ਅਸੀਂ ਨਹੀਂ ਬਣਦੇ, ਨਹੀਂ ਉਹਦੇ ਵਿੱਚ ਬਣੇ ਰਹਿੰਦੇ, ਤੇ ਅਸੀਂ ਕੀ ਹੁੰਨੇ ਆ? ਦੁੱਖਾਂ ਮੁਸੀਬਤਾਂ ਵਿੱਚ ਚਲੇ ਜਾਂਦੇ ਆ। ਫਿਰ ਅਸੀਂ ਕਹਿ ਦਿੰਦੇ ਆ ਕਿ ਸਾਡੇ ਉੱਤੇ ਦੁੱਖ ਤੇ ਮੁਸੀਬਤ ਕਿਉਂ ਆਏ, ਸਾਨੂੰ ਪਰਮੇਸ਼ਰ ਨੇ ਕੁਝ ਨਹੀਂ ਦਿੱਤਾ। ਤੇ ਜਦੋਂ ਅਯੂਬ ਦੀ ਕਿਤਾਬ ਪੜ੍ਹਦੇ ਤੇ ਉਹਦੇ ਵਿੱਚ ਲਿਖਿਆ ਕਿ ਬੁਰਾਈ ਧਰਤੀ ਤੋਂ ਨਹੀਂ ਆਉਂਦੀ, ਨਾ ਦੁੱਖ ਮਿੱਟੀ ਤੋਂ ਨਿਕਲਦਾ ਵਾ। ਕਹਿੰਦਾ ਬੁਰਾਈ ਧਰਤੀ ਤੋਂ ਨਹੀਂ ਆਉਂਦੀ, ਨਾ ਕਹਿੰਦਾ ਦੁੱਖ ਮਿੱਟੀ ਤੋਂ ਨਿਕਲਦਾ ਵਾ। ਕਹਿੰਦਾ ਜੋ ਕੁਝ ਕਰਦੇ ਹੋ ਤੁਸੀਂ ਖੁਦ ਹੀ ਕਰਦੇ ਹੋ, ਕਹਿੰਦਾ ਮੈਂ ਕੁਝ ਵੀ ਨਹੀਂ ਕਰਦਾ, ਕਹਿੰਦਾ ਨਹੀਂ ਕਰਦਾ। ਕਹਿੰਦਾ ਕਹਿੰਦਾ ਚਾਂਦੀ ਲਈ ਤਾਂ ਕੁਠਾਲੀ ਹੁੰਦੀ, ਲੇਕਿਨ ਸੋਨੇ ਲਈ ਭੱਠੀ ਹੁੰਦੀ ਏ। ਤੇ ਮਨੁੱਖ ਲਈ ਕੀ ਹੁੰਦਾ ਵਾ? ਦੁੱਖਾਂ ਦੀ ਭੱਠੀ। ਪਰਮੇਸ਼ਰ ਸਾਨੂੰ ਕਾਹਦੇ ਵਿੱਚ ਤਾਉਂਦਾ ਵਾ? ਉਹ ਦੁੱਖਾਂ ਦੀ ਭੱਠੀ ਵਿੱਚ ਪਾ ਕੇ ਤਾਉਂਦਾ ਵਾ ਸਾਨੂੰ। ਜਦੋਂ ਪਰਮੇਸ਼ਰ ਨੇ ਸਾਨੂੰ ਆਸ਼ੀਸ਼ ਤੇ ਬਰਕਤ ਦੇਣੀ ਹੈ ਨਾ, ਉਹ ਦੇਣ ਤੋਂ ਪਹਿਲੇ ਪਰਖਦਾ ਵਾ। ਮਿਸਾਲ ਦੇ ਤੌਰ ਤੇ ਉਦਾਹਰਣ ਹੈ ਕਿ ਜਦੋਂ ਅਸੀਂ ਰੇਹੜੀ ਤੇ ਕੋਈ ਵੀ ਸਬਜ਼ੀ ਲੈਂਦੇ ਹਾਂ ਜਾਂ ਕੋਈ ਵੀ ਚੀਜ਼ ਲੈਂਦੇ ਹਾਂ, ਤੇ ਅਸੀਂ ਵੀ ਪਰਖ ਕੇ ਲੈਂਦੇ ਹਾਂ ਨਾ ਕਿ ਇਹ ਚੰਗੀ ਹੈ ਕਿ ਨਹੀਂ ਚੰਗੀ। ਇਸੇ ਤਰ੍ਹਾਂ ਪਰਮੇਸ਼ਰ ਸਾਨੂੰ ਜਦੋਂ ਆਸ਼ੀਸ਼ਾਂ ਤੇ ਬਰਕਤਾਂ ਦਿੰਦਾ ਵਾ, ਪਰਖ ਕੇ ਦਿੰਦਾ ਵਾ ਕਿ ਇਸ ਇਹ ਉਸ ਆਸ਼ੀਸ਼ ਨੂੰ ਲੈਣ ਦੇ ਕਾਬਲ ਹੈਗੇ ਆ, ਇਹ ਸਾਂਭ ਕੇ ਰੱਖਣਗੇ ਕਿ ਨਹੀਂ ਰੱਖਣਗੇ। ਅਸੀਂ ਪਰਮੇਸ਼ਰ ਦੀਆਂ ਉਹਨਾਂ ਦਿੱਤੀਆਂ ਹੋਈਆਂ ਆਸ਼ੀਸ਼ਾਂ ਨੂੰ ਸੰਭਾਲ ਕੇ ਰੱਖਣਾ ਵਾ, ਕਿਉਂਕਿ ਜਿਹੜੇ ਸਾਹ ਦਿੱਤੇ ਹੋਏ ਨੇ ਉਹ ਉਹਦੇ ਦਿੱਤੇ ਹੋਏ ਨੇ। ਜੇ ਅਸੀਂ ਚੱਲ ਫਿਰ ਰਹੇ ਹਾਂ ਤੇ ਉਹਦੀ ਕਿਰਪਾ ਵਾ, ਉਹਦੀ ਦਇਆ ਵਾ ਸਾਡੇ ਉੱਤੇ। ਸਾਡੇ ਅੰਦਰ ਬਾਹਰ ਜਾਣ ਵਿੱਚ ਪਰਮੇਸ਼ਰ ਸਾਡੀ ਮਦਦ ਕਰਦਾ ਵਾ, ਸਾਡੇ ਕੰਮ ਕਰਨ ਵਿੱਚ ਪਰਮੇਸ਼ਰ ਮਦਦ ਕਰਦਾ ਵਾ। ਕਿਉਂ? ਕਿਉਂਕਿ ਉਹਦੀ ਦਿੱਤੇ ਸਾਹਾਂ ਦੇ ਨਾਲ ਅਸੀਂ ਕੀ ਕਰ ਰਹੇ ਹਾਂ? ਚੱਲ ਰਹੇ ਹਾਂ। ਹਰ ਸਮੇਂ ਪਰਮੇਸ਼ਰ ਦਾ ਧੰਨਵਾਦ ਕਰਿਆ ਕਰੋ, ਕਿਉਂਕਿ ਉਹ ਕੀ ਹੈ? ਭਲਾ ਪਰਮੇਸ਼ਰ ਹੈ, ਭਲਾਈਆਂ ਕਰਨ ਵਾਲਾ ਪਰਮੇਸ਼ਰ ਹੈ, ਭਲਾਈਆਂ ਕਰਨ ਵਾਲਾ ਪਰਮੇਸ਼ਰ ਹੈ। ਕਿਉਂਕਿ ਉਹਦੀ ਕਰੁਣਾ, ਉਹਦੀ ਦਇਆ ਬਹੁਤ ਹੀ ਜ਼ਿਆਦਾ ਵਾ, ਕਹਿੰਦਾ ਬਹੁਤ ਹੀ ਜ਼ਿਆਦਾ ਵਾ, ਬਹੁਤ ਜ਼ਿਆਦਾ ਪਰਮੇਸ਼ਰ ਦੀ ਦਇਆ ਜੇ ਸਾਡੇ ਉੱਤੇ। ਤੇ ਅਸੀਂ ਤਾਂ ਹੀ ਪਰਮੇਸ਼ਰ ਦੇ ਭਵਨ 'ਚ, ਪਰਮੇਸ਼ਰ ਦੀ ਸੰਗਤੀ ਵਿੱਚ ਹਾਂ, ਕਿਉਂਕਿ ਉਹਦੇ ਹੁਕਮ ਤੋਂ ਬਗੈਰ ਅਸੀਂ ਕੁਝ ਵੀ ਨਹੀਂ ਕਰ ਸਕਦੇ ਹੈਗੇ। ਹਾਲੇਲੂਇਆ। ਅਸੀਂ ਪੰਜ ਨੂੰ ਪੜਾਂਗੇ।
मैं दाखलता हूँ, तुम डालियाँ हो। जो मुझ में बना रहता है और मैं उसमें, वह बहुत फल फलता हूँ। वह बहुत फल फलता है, क्योंकि मुझसे अलग होकर तुम कुछ भी नहीं कर सकते।
ਹਾਂ, ਹਾਲੇਲੂਇਆ। ਕੀ ਕਹਿ ਰਿਹਾ ਪਰਮੇਸ਼ਰ? ਕਹਿੰਦਾ ਮੇਰੇ ਤੋਂ ਅਲੱਗ ਹੋ ਕੇ ਤੁਸੀਂ ਕੁਝ ਵੀ ਨਹੀਂ ਕਰ ਸਕਦੇ।
ਜਾਓ ਤੁਸੀਂ ਆਪਣੇ ਆਪ ਕੋਈ ਵੀ ਕੰਮ ਕਰਕੇ ਦੱਸ ਦਿਓ, ਉਹ ਕਦੀ ਵੀ ਸੰਪੂਰਨ ਨਹੀਂ ਹੋਵੇਗਾ। ਕਿਉਂਕਿ ਜਦੋਂ ਅਸੀਂ ਪਰਮੇਸ਼ਰ ਨੂੰ ਪਹਿਲ ਦੇ ਕੇ ਉਸ ਕੰਮ ਨੂੰ ਕਰਦੇ ਹਾਂ, ਜਦੋਂ ਅਸੀਂ ਕੰਮ ਤੇ ਜਾਂਦੇ ਹਾਂ ਤੇ ਪਰਮੇਸ਼ਰ ਨੂੰ ਨਾਲ ਲੈ ਕੇ ਚੱਲੋ। ਕਹੋ, ਪ੍ਰਭੂ ਜੀ ਆਓ ਸਾਡੇ ਨਾਲ, ਅਸੀਂ ਕੰਮ ਕਰਨ ਚੱਲੇ ਹਾਂ, ਦਫ਼ਤਰ ਚੱਲੇ ਹਾਂ, ਗੱਡੀ ਤੇ ਚੱਲੇ ਹਾਂ, ਮਾਲ ਦੇਣ ਚੱਲੇ ਹਾਂ, ਕੋਈ ਵੀ ਕੰਮ ਵਾ ਪਰਮੇਸ਼ਰ ਨੂੰ ਨਾਲ ਲੈ ਕੇ ਚੱਲੋ। ਫਿਰ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਕਿ ਕਿੱਦਾਂ ਉਹ ਕੰਮ ਹੋ ਗਿਆ। ਮੈਂ ਸੱਚਮੁੱਚ ਜਦੋਂ ਅਸੀਂ ਨਵੇਂ-ਨਵੇਂ ਪਰਮੇਸ਼ਰ ਦੇ ਵਿੱਚ ਆਏ ਤੇ ਮੈਂ ਕੀ ਕਰਿਆ ਕਰਨਾ ਕਿ ਉਦੋਂ ਅਸੀਂ ਪਰਮੇਸ਼ਰ ਨੂੰ ਹਜੇ ਇੰਨਾ ਜਾਣਦੇ ਨਹੀਂ ਸੀਗੇ, ਚਰਚ ਜਾਂਦੇ ਹੁੰਦੇ ਸੀਗੇ। ਤੇ ਮੈਂ ਅੱਗੇ ਵੀ ਕਈ ਵਾਰੀ ਇਹ ਗਵਾਹੀ ਨੂੰ ਦਿੱਤਾ ਹੋਇਆ ਵਾ ਕਿ ਕਿਉਂਕਿ ਅਸੀਂ ਪੂਰੀ ਫੈਮਿਲੀ ਜੁਆਇੰਟ ਸੀਗੇ ਤੇ ਹਜੇ ਬੱਚਾ ਕੋਈ ਵਿਆਹਿਆ ਨਹੀਂ ਸੀਗਾ ਤੇ ਪੂਰੀ ਫੈਮਿਲੀ ਦੇ ਕੱਪੜੇ ਕੁਪੜੇ ਬੜੇ ਧੋਣ ਵਾਲੇ ਹੁੰਦੇ ਸੀਗੇ ਤੇ ਉਦੋਂ ਮਸ਼ੀਨ ਨਹੀਂ ਸੀ ਹੁੰਦੀ, ਹੱਥ ਨਾਲ ਧੋਣੇ ਪੈਂਦੇ ਸੀਗੇ। ਤੇ ਮੈਂ ਪਰਮੇਸ਼ਰ ਨੂੰ ਕਹਿਣਾ, ਪ੍ਰਭੂ ਵੀ ਇੰਨੇ ਜ਼ਿਆਦਾ ਕੱਪੜੇ ਹੈਗੇ ਆ, ਮੈਂ ਕਿੱਦਾਂ ਧੋਣੇ ਹੈਗੇ ਆ। ਤੇ ਸੱਚਮੁੱਚ ਤੁਸੀਂ ਯਕੀਨ ਕਰਕੇ ਮੰਨੋ ਕਿ ਉਹ ਢੇਰ ਕੱਪੜਿਆਂ ਦਾ ਮੈਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਕਿੱਦਾਂ ਧੁੱਪ ਗਿਆ। ਮੈਂ ਪਰਮੇਸ਼ਰ ਉਹ ਮੈਂ ਗਵਾਹੀ ਅੱਜ ਵੀ ਪਰਮੇਸ਼ਰ ਦੀ ਯਾਦ ਕਰਦੀ ਹਾਂ ਕਿ ਸੱਚਮੁੱਚ ਜਿੱਦਾਂ ਮੈਂ ਢੇਰ ਲੈ ਕੇ ਬਹਿ ਜਾਂਦੀ ਹੁੰਦੀ ਸੀ ਕੱਪੜਿਆਂ ਦਾ ਤੇ ਮੈਂ ਪ੍ਰ- ਪ੍ਰਾਰਥਨਾ ਕਰਕੇ ਤੇ ਸ਼ੁਰੂ ਹੋ ਜਾਣਾ, ਮੈਂ ਕਹਿਣਾ, ਪ੍ਰਭੂ ਜੀ ਮੇਰੇ ਇਸ ਕੰਮ ਕਰਨ ਵਿੱਚ ਤੁਸੀਂ ਮੇਰੀ ਮਦਦ ਕਰੋ। ਤੇ ਸੱਚਮੁੱਚ ਪਰਮੇਸ਼ਰ ਨੇ ਬਹੁਤ ਜ਼ਿਆਦਾ ਮੇਰੀ ਮਦਦ ਕੀਤੀ, ਬਹੁਤ ਜ਼ਿਆਦਾ ਮੇਰੀ ਸਹਾਇਤਾ ਕਰਨੀ, ਕਿਉਂਕਿ ਸਭ ਤੋਂ ਪਹਿਲਾਂ ਪਰਮੇਸ਼ਰ ਨੂੰ ਗ੍ਰਹਿਣ ਮੈਂ ਕੀਤਾ ਸੀ, ਮੈਂ ਚਰਚ ਵਿੱਚ ਗਈ ਸੀਗੀ। ਤੇ ਸੱਚਮੁੱਚ ਇਹ ਮੇਰੀ ਜ਼ਿੰਦਾ ਬਹੁਤ ਵੱਡੀ ਗਵਾਹੀ ਹੈ ਕਿ ਜਦੋਂ ਮੈਂ ਚਰਚ ਵਿੱਚ ਜਾਣਾ ਸ਼ੁਰੂ ਕੀਤਾ ਤੇ ਮੇਰਾ ਬਹੁਤ ਜ਼ਿਆਦਾ ਵਿਰੋਧ ਹੋਇਆ ਸੀਗਾ, ਬਹੁਤ ਜ਼ਿਆਦਾ ਵਿਰੋਧ ਹੋਇਆ। ਤੇ ਪਰਮੇਸ਼ਰ ਦੇ ਕਲਾਮ 'ਚ ਲਿਖਿਆ ਕਿ ਧੰਨ ਉਹ ਜੋ ਮੇਰੇ ਕਾਰਨ ਬੋਲੀਆਂ ਸਹਿਣਗੇ, ਪਰਮੇਸ਼ਰ ਕਹਿੰਦਾ ਸਵਰਗ ਦਾ ਰਾਜ ਤੁਹਾਡਾ ਵਾ। ਕਹਿੰਦਾ ਸਿਰਫ ਤੁਸੀਂ ਕੀ ਕਰਨਾ ਵਾ, ਅਧੀਨ ਹੋਵੋ ਤੇ ਸਵਰਗ ਦੇ ਰਾਜ ਨੂੰ ਪਾ ਲਓਗੇ, ਅਧੀਨ ਧਰਤੀ ਦੇ ਵਾਰਸ ਹੋਣਗੇ। ਤੇ ਸੱਚਮੁੱਚ ਮੇਰੇ ਘਰ ਦਾ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਹੁੰਦੇ ਸੀਗੇ। ਮੈਂ ਇੱਕੋ ਹੀ ਸਿਰਫ ਕਲਾਮ ਇਸ ਨੂੰ ਪੜ੍ਹਿਆ ਸੀਗਾ ਕਿ ਤੁਸੀਂ ਆਪਣੇ ਪਤੀਆਂ ਦੇ ਕੀ ਹੋਵੋ, ਅਧੀਨ ਹੋਵੋ। ਜਦੋਂ ਤੁਸੀਂ ਅਧੀਨ ਹੋ ਜਾਓਗੇ ਨਾ, ਕਿਉਂਕਿ ਕਲਾਮ ਕਹਿੰਦਾ ਕਿ ਸਾਰਾ ਅਬਰਾਹਮ ਦੇ ਅਧੀਨ ਸੀਗੀ ਤੇ ਸਾਰੀਆਂ ਆਸ਼ੀਸ਼ਾਂ ਤੇ ਬਰਕਤਾਂ ਉਹਨੇ ਪਾ ਲਈਆਂ ਸੀਗੀਆਂ, ਸਾਰੀਆਂ ਆਸ਼ੀਸ਼ਾਂ ਤੇ ਬਰਕਤਾਂ ਉਹਨੇ ਪਾ ਲਈਆਂ ਸੀਗੀਆਂ। ਸੱਚਮੁੱਚ ਜਦੋਂ ਪਰਮੇਸ਼ਰ ਨੇ ਮੇਰੇ ਤੇ ਕਿਰਪਾ ਕੀਤੀ, ਦਇਆ ਕੀਤੀ, ਕਿਉਂਕਿ ਵੀ ਵਚਨ 'ਚ ਲਿਖਿਆ ਕਿ ਪਹਿਲੇ ਤੂੰ ਬਚ, ਤੇਰਾ ਘਰਾਣਾ ਫੇਰ ਬਚਾਇਆ ਜਾਵੇਗਾ। ਤੇ ਸੱਚਮੁੱਚ ਜਦੋਂ ਮੈਂ ਪਰਮੇਸ਼ਰ ਨੂੰ ਜਾਣ ਲਿਆ, ਪਹਿਚਾਣ ਲਿਆ, ਤੇ ਉਸ ਤੋਂ ਬਾਅਦ ਕੀ ਹੋਇਆ ਕਿ ਮੇਰੇ ਪਤੀ ਬਾਲ ਕਿਸ਼ਨ ਜੋ ਇਸ ਟਾਈਮ ਤੇ ਪਰਮੇਸ਼ਰ ਦੇ ਅੱਛੇ ਨਬੀ ਨੇ, ਅੱਛੇ ਦਾਸ ਨੇ, ਕਿਉਂਕਿ ਪੂਰਾ ਦਿਨ ਪੂਰਾ ਦਿਨ ਵੀ ਤੁਸੀਂ ਕਹੋਗੇ ਕਿ ਪਰਮੇਸ਼ਰ ਦੇ ਕਲਾਮ ਨੂੰ ਸੁਣਾਓ ਤੇ ਪੂਰਾ ਦਿਨ ਸੁਣਾਉਂਦੇ ਰਹਿਣਗੇ, ਰਾਤ ਦਿਨ ਰਾਤ ਦਿਨ ਹੋ ਜਾਏਗਾ, ਲੇਕਿਨ ਕਦੀ ਵੀ ਅੱਕਦੇ ਤੇ ਥੱਕਦੇ ਨਹੀਂ ਨੇ।
ਕਿਉਂਕਿ ਪਰਮੇਸ਼ਰ ਉਹਨਾਂ ਨੂੰ ਇੰਨਾ ਕੁ ਬਲ ਦੇ ਚੁੱਕਾ ਹੋਇਆ ਵਾ, ਕਿਉਂਕਿ ਜਦੋਂ ਅਸੀਂ ਕਲਾਮ ਨੂੰ ਪੜ੍ਹਦੇ ਤਾਂ ਉਹ 'ਚ ਲਿਖਿਆ ਕਿ ਧੰਨ ਉਹ ਜਿਨ੍ਹਾਂ ਨੂੰ ਉਹ ਆਪਣਾ ਬਲ ਦਿੰਦਾ ਵਾ, ਨਾ ਉਹ ਥੱਕਦੇ ਤੇ ਨਾ ਉਹ ਅੱਕਦੇ, ਉਹ ਉਕਾਬ ਵਾਂਗੂ ਉੜਦੇ ਰਹਿੰਦੇ ਨੇ। ਤੇ ਸੱਚਮੁੱਚ ਇਹ ਗਵਾਹੀ ਸੱਚ ਆ ਕਿ ਜਦੋਂ ਹੁਣ ਰੱਬ ਦੇ ਦਾਸ ਪਾਸਟਰ ਬਾਲਕ੍ਰਿਸ਼ਨ ਲੈਟਰਿੰਗ ਵਿੱਚ ਵੀ ਜਾਂਦੇ ਨੇ ਤੇ ਉੱਥੇ ਵੀ ਪਰਮੇਸ਼ਰ ਦੇ ਕਲਾਮ ਨੂੰ ਬੋਲਦੇ ਰਹਿੰਦੇ ਨੇ। ਤੇ ਜਦੋਂ ਨਵੇਂ ਨਵੇਂ ਸ਼ੁਰੂ ਹੋਏ ਤੇ ਇਹਨਾਂ ਨੇ ਕੀ ਕਰਨਾ ਕਿ ਤੂੰ ਪਰਮੇਸ਼ਰ ਦਾ ਕਲਾਮ ਲਿਖ, ਤੂੰ ਇੱਥੇ ਲਿਖ, ਤੂੰ ਇੱਥੇ ਲਿਖ। ਤੇ ਮੈਂ ਇੱਕੋ ਹੀ ਪ੍ਰਾਰਥਨਾ ਕਰਿਆ ਕਰਨੀ ਕਿ ਪ੍ਰਭੂ ਸੱਚਮੁੱਚ ਖੁਦਾ, ਮੈਂ ਤੇ ਲਿਖਦੀ ਲਿਖਦੀ ਥੱਕ ਜਾਂਦੀ ਆ, ਲੇਕਿਨ ਇਹ ਲਿਖਾਉਂਦੇ ਨਹੀਂ ਥੱਕਦੇ, ਤੇ ਪਰਮੇਸ਼ਰ ਇਹੋ ਜਿਹਾ ਕੋਈ ਕੰਮ ਕਰ ਕਿ ਜਿਹੜੀ ਬਾਈਬਲ ਹੈ ਉਹ ਇਹਨਾਂ ਦੇ ਅੰਦਰ ਫਿੱਟ ਹੋ ਜਾਵੇ। ਤੇ ਸੱਚਮੁੱਚ ਪਰਮੇਸ਼ਰ ਨੇ ਉਹ ਮੇਰੀਆਂ ਪ੍ਰਾਰਥਨਾਵਾਂ ਨੂੰ ਸੁਣਿਆ ਤੇ ਅੱਜ ਇੱਕ ਸਿਰਫ ਇੱਕ ਥੋੜੀ ਜਿਹੀ ਹੈਡਿੰਗ ਹੀ ਬੋਲਣ ਦੀ ਲੋੜ ਹੁੰਦੀ ਏ ਤੇ ਪਰਮੇਸ਼ਰ ਇਹਨਾਂ ਨੂੰ ਉਹ ਪੂਰੀ ਬੈਕਗ੍ਰਾਉਂਡ ਸਾਰੀ ਇਹਨਾਂ ਦੇ ਅੰਦਰ ਪਰਮੇਸ਼ਰ ਇਹਨਾਂ ਨੂੰ ਚਾਨਣ ਕਰ ਦਿੰਦਾ ਵਾ ਤੇ ਉਹ ਸਾਰੀ ਇਹ ਬੋਲ ਜਾਂਦੇ ਆ। ਤੇ ਮੈਂ ਕਈ ਵਾਰੀ ਕਹਿ ਦਿੰਦੀ ਆ ਕਿ ਸੱਚਮੁੱਚ ਇਹ ਪਰਮੇਸ਼ਰ ਤੁਸੀਂ ਪ੍ਰਾਰਥਨਾ ਦਾ ਉੱਤਰ ਦਿੱਤਾ ਵਾ, ਕਿਉਂਕਿ ਜਦੋਂ ਕਲਾਮ ਪੜ੍ਹਦੇ ਤੇ ਕੀ ਲਿਖਿਆ ਕਿ ਮੇਰੇ ਤੇ ਵਿਸ਼ਵਾਸ ਕਰਨ ਵਾਲਿਆਂ ਦੇ ਅੰਦਰੋਂ ਕੀ ਕੀਤਾ, ਅੰਮ੍ਰਿਤ ਜਲ ਦੀਆਂ ਨਦੀਆਂ ਨਿਕਲਣਗੀਆਂ। ਅੱਜ ਉਹ ਅੰਮ੍ਰਿਤ ਜਲ ਦੀਆਂ ਨਦੀਆਂ ਪਰਮੇਸ਼ਰ ਆਪਣੇ ਦਾਸ ਪਾਸਟਰ ਬਾਲਕ੍ਰਿਸ਼ਨ ਦੇ ਅੰਦਰੋਂ ਵਗਾ ਰਿਹਾ ਵਾ, ਕਿਉਂਕਿ ਪੂਰਾ ਦਿਨ ਰਾਤ ਸਵੇਰੇ ਪੂਰਾ ਦਿਨ, ਕਈ ਕਈ ਦਿਨ ਤਾਂ ਰਾਤ ਨੂੰ ਵੀ ਨਹੀਂ ਸੌਂਦੇ ਹੈਗੇ, ਪੂਰਾ ਰਾਤ ਵੀ ਪਰਮੇਸ਼ਰ ਦੇ ਕਲਾਮ 'ਚ ਲੱਗੇ ਰਹਿੰਦੇ ਨੇ, ਲੱਗੇ ਰਹਿੰਦੇ ਹੈਗੇ ਨੇ। ਇੰਨੀ ਪਰਮੇਸ਼ਰ ਨੇ ਇਹਨਾਂ ਨੂੰ ਕਿਰਪਾ, ਇੰਨੀ ਪਰਮੇਸ਼ਰ ਨੇ ਆਪਣੀ ਦਇਆ ਇਹਨਾਂ ਉੱਤੇ ਉਡੇਲ ਦਿੱਤੀ ਹੈ। ਕਿਉਂਕਿ ਕਿਉਂ? ਕਿਉਂਕਿ ਜਿਹੜੀ ਇਹ ਟਾਹਣੀ ਏ ਇਹ ਉਸ ਬੇਲ ਨਾਲ ਲੱਗੀ ਹੋਈ ਏ, ਬੇਲ ਨਾਲ ਲੱਗੀ ਹੋਈ ਏ, ਕਿਉਂਕਿ ਮੇਰਾ ਪਿਤਾ ਕੀ ਏ? ਬਾਗਬਾਨ ਏ। ਤੇ ਜਿਹੜੀ ਟਾਹਣੀ ਕਹਿੰਦਾ ਮੇਰੇ ਵਿੱਚ ਰਹਿੰਦੀ ਏ ਉਹ ਫਲ ਲੈ ਕੇ ਆਉਂਦੀ ਏ। ਤੇ ਇਹ ਉਹ ਟਾਹਣੀ ਸੀਗੀ ਜਿਹੜੀ ਬੇਲ ਨਾਲ ਲੱਗ ਚੁੱਕੀ ਏ, ਪੱਕੀ ਤਰ੍ਹਾਂ ਲੱਗ ਚੁੱਕੀ ਏ, ਪੱਕੀ ਤਰ੍ਹਾਂ ਲੱਗ ਚੁੱਕੀ ਏ। ਤੇ ਜੋ ਕੀ ਏ ਰਾਤ ਦਿਨ ਸਵੇਰੇ ਸ਼ਾਮ ਕੀ ਏ ਫਲ ਦੇ ਰਹੀ ਏ। ਮੈਂ ਪਰਮੇਸ਼ਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਬਹੁਤ ਜ਼ਿਆਦਾ ਧੰਨਵਾਦ ਕਿ ਜਿਨ੍ਹਾਂ ਨੇ ਇਸ ਨਿਕੰਮੇ ਜਿਹੇ ਨੂੰ ਆਪਣਾ ਦਾਸ ਬਣਾ ਕੇ ਤੇ ਅੱਜ ਉਸ ਪਦਵੀ ਤੇ ਖੜਾ ਕੀਤਾ ਕਿ ਜਿਸ ਤਰ੍ਹਾਂ ਸਭ ਤੋਂ ਪਹਿਲਾਂ ਕਲਾਮ 'ਚ ਪੜ੍ਹਿਆ, ਕਹਿੰਦਾ ਮੈਂ ਤੈਨੂੰ ਇਸ ਲਈ ਖੜਾ ਕੀਤਾ ਕਿ ਤੇਰੇ ਵਿੱਚ ਆਪਣੀ ਸਾਮਰਥ ਪਾ ਕੇ ਤੇ ਧਰਤੀ ਉੱਤੇ ਕੀ ਕਰਾਂ, ਆਪਣੀ ਮਹਿਮਾ ਕਰਵਾਵਾਂ ਤੇਰੇ ਕੋਲੋਂ। ਕਹਿੰਦਾ ਅੱਜ ਉਹ ਮਹਿਮਾ ਪਰਮੇਸ਼ਰ ਸਾਡੇ ਦੁਆਰਾ, ਆਪਣੇ ਪਾਸਟਰ ਬਾਲਕ੍ਰਿਸ਼ਨ ਦੁਆਰਾ, ਹੋਰ ਆਪਣੇ ਬੱਚਿਆਂ ਦੁਆਰਾ ਕਰਵਾ ਰਿਹਾ ਵਾ। ਤੇ ਮੈਂ ਪਰਮੇਸ਼ਰ ਦਾ ਬਹੁਤ ਹੀ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਕਿ ਜਿਹੜੇ ਬੱਚੇ ਪਰਮੇਸ਼ਰ ਤੋਂ ਦੂਰ ਨੇ, ਦਿਲ ਉਹਨਾਂ ਦੇ ਦੂਰ ਨੇ, ਉਹ ਪਰਮੇਸ਼ਰ ਨੂੰ ਆਪਣੀਆਂ ਜ਼ਿੰਦਗੀਆਂ ਵਿੱਚ ਗ੍ਰਹਿਣ ਕਰਨ, ਉਹ ਪੂਰੀ ਤਰ੍ਹਾਂ ਟਾਹਣੀ ਉਹਦੇ ਵਿੱਚ ਲੱਗ ਜਾਵੇ ਤੇ ਫੇਰ ਦੇਖੋ ਕਿਸ ਤਰ੍ਹਾਂ ਫਲ ਲੈ ਕੇ ਆਵੇਗੀ ਉਹ ਟਾਹਣੀ। ਫੇਰ ਤੁਹਾਨੂੰ ਕਿਸੇ ਚੀਜ਼ ਦੀ ਸੋਚਣ ਦੀ ਲੋੜ ਨਹੀਂ ਪਵੇਗੀ ਕਿ ਅਸੀਂ ਕੀ ਖਾਵਾਂਗੇ, ਕੀ ਪੀਵਾਂਗੇ ਜਾਂ ਅਸੀਂ ਕੀ ਪਹਿਨਾਂਗੇ, ਕਿਉਂਕਿ ਪਰਮੇਸ਼ਰ ਖੁਦ ਸਾਡੀ ਫਿਕਰ ਕਰਨ ਵਾਲਾ ਵਾ।
ਪਰਮੇਸ਼ਰ ਖੁਦ ਸਾਡੀ ਫਿਕਰ ਕਰਨ ਵਾਲਾ ਵਾ। ਤੁਹਾਨੂੰ ਸੋਚਣ ਦੀ ਵੀ ਲੋੜ ਨਹੀਂ ਪਏਗੀ। ਪਰਮੇਸ਼ਰ ਨੇ ਕਲਾਮ ਲਿਖਿਆ, ਤੇਰੀ ਸੋਚ ਤੇਰੇ ਮੰਗਣ ਤੋਂ ਪਹਿਲਾਂ ਹੀ ਕਹਿੰਦਾ ਮੈਂ ਤੈਨੂੰ ਦੇ ਦੇਵਾਂਗਾ ਕਿ ਤੈਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਇਹ ਉਹ ਪਰਮੇਸ਼ਰ ਹੈ ਕਿ ਤੁਸੀਂ ਅਜੇ ਸੋਚਿਆ ਹੀ ਹੋਵੇਗਾ ਤੇ ਤੁਹਾਨੂੰ ਪਹਿਲਾਂ ਹੀ ਦੇ ਦਿੱਤਾ ਹੋਵੇਗਾ। ਇਸ ਕਰਕੇ ਆਪਣੇ ਆਪ ਨੂੰ ਪਰਮੇਸ਼ਰ ਦੇ ਨਜ਼ਦੀਕ ਲਿਆਓ। ਕਹਿੰਦਾ ਜਿੰਨਾ ਪਰਮੇਸ਼ਰ ਦੇ ਨੇੜੇ ਜਾਓਗੇ, ਓਨਾ ਪਰਮੇਸ਼ਰ ਤੁਹਾਡੇ ਨੇੜੇ ਆਵੇਗਾ, ਤੇ ਜਿੰਨਾ ਕਹਿੰਦਾ ਦੂਰ ਹੋਵੋਗੇ, ਓਨਾ ਸ਼ੈਤਾਨ ਤੁਹਾਡੀ ਜ਼ਿੰਦਗੀ 'ਚ ਕਾਰਿਆ ਕਰੇਗਾ। ਉਹ ਤੇ ਸ਼ੀਂਹ ਵਾਂਗੂ ਬੈਠਾ ਤੁਹਾਨੂੰ ਭੁੱਖ ਵਾਸਤੇ ਕਿ ਕਿਹੜੇ ਵੇਲੇ ਤੁਹਾਨੂੰ ਮੈਂ ਭੁੱਖ ਮਾਰਾਂ ਤੇ ਖਾ ਲਵਾਂ। ਇਹ ਪਰਮੇਸ਼ਰ ਦੀ ਦਇਆ ਵਾ, ਪਰਮੇਸ਼ਰ ਦੀ ਕਿਰਪਾ ਵਾ ਸਾਡੇ ਉੱਤੇ, ਜੋ ਸਾਨੂੰ ਹਰ ਸਮੇਂ ਕੀ ਕਰਦਾ ਵਾ, ਬਚਾਈ ਰੱਖਦਾ ਵਾ। ਇਸ ਕਰਕੇ ਅਸੀਂ ਪਰਮੇਸ਼ਰ ਦੀਆਂ ਟਾਹਣੀਆਂ ਵਾਂ ਤੇ ਇਹ ਟਾਹਣੀਆਂ ਹਮੇਸ਼ਾ ਪ੍ਰਭੂ ਦੇ ਵਿੱਚ ਬਣੀਆਂ ਰਹਿਣ ਤੇ ਤੁਸੀਂ ਹਮੇਸ਼ਾ ਫਲ ਲਿਆਉਂਦੇ ਰਵੋ। ਪਰਮੇਸ਼ਰ ਇਸ ਵਚਨ ਦੁਆਰਾ ਪ੍ਰਭੂ ਤੁਹਾਡੇ ਤੇ ਬਹੁਤ ਸਾਰਾ ਕਿਰਪਾ ਤੇ ਦਇਆ ਕਰੇ। ਵਿਵਸਥਾ ਸਾਰ ਅਠਾਈ ਦੀ ਤੇਰਾਂ ਚ ਲਿਖਿਆ ਕਿ ਮੈਂ ਤੁਹਾਨੂੰ ਫੇਰ ਸਿਰ ਠਹਿਰਾਵਾਂਗਾ, ਪੂਛ ਨਹੀਂ ਠਹਿਰਾਵਾਂਗਾ। ਕਹਿੰਦਾ ਮੈਂ ਤੁਹਾਨੂੰ ਕਹਿੰਦਾ ਸਿਰ ਠਹਿਰਾਵਾਂਗਾ, ਪੂਛ ਨਹੀਂ ਠਹਿਰਾਵਾਂਗਾ। ਜੇ ਉਹ ਟਾਹਣੀਆਂ ਬੇਲ ਦੇ ਵਿੱਚ ਬਣੀਆਂ ਰਹਿਣਗੀਆਂ, ਅਸੀਂ ਹਮੇਸ਼ਾ ਪ੍ਰਭੂ ਦੇ ਨਾਲ ਜੁੜੇ ਰਹੀਏ ਤੇ ਪਰਮੇਸ਼ਰ ਤੋਂ ਆਸ਼ੀਸ਼ਾਂ ਤੇ ਬਰਕਤਾਂ ਲੈਂਦੇ ਰਹੀਏ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਔਰ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਇਸ ਵਚਨ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਔਰ ਜਿੰਨੇ ਵੀ ਇਸ ਵਚਨ ਨੂੰ ਸੁਣਨ ਸੁਣਨ ਵਾਲਿਆਂ ਤੇ ਪ੍ਰਭੂ ਬਹੁਤ ਵੱਡੀ ਕਿਰਪਾ ਦਇਆ ਕਰੇ ਪਿਤਾ ਪਰਮੇਸ਼ਰ ਖੁਦਾ। ਔਰ ਮੇਰੇ ਪਿਤਾ ਪਰਮੇਸ਼ਰ ਖੁਦਾ, ਜਿੰਨੇ ਵੀ ਇਸ ਮੈਸੇਜ ਨੂੰ ਸੁਣ ਕੇ ਅੱਗੇ ਸ਼ੇਅਰ ਕਰਨ, ਉਹਨਾਂ ਤੇ ਵੀ ਤੂੰ ਵੱਡੀ ਕਿਰਪਾ ਕਰਨਾ, ਦਇਆ ਕਰਨਾ ਪਿਤਾ ਪਰਮੇਸ਼ਰ ਖੁਦਾ। ਸਭ ਦਾ ਭਲਾ ਕਰ ਪਿਤਾ ਪਰਮੇਸ਼ਰ ਖੁਦਾ, ਕਿਉਂਕਿ ਤੇਰੀ ਦਇਆ ਸਦਾ ਦੀ ਹੈ, ਤੇਰੀ ਕਰੁਣਾ ਸਦਾ ਦੀ ਹੈ ਮੇਰੇ ਪਿਤਾ ਪਰਮੇਸ਼ਰ ਖੁਦਾ। ਤੇਰਾ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ ਪ੍ਰਭੂ। ਆਪਣੀ ਨਿਮਾਣੀ ਜਿਹੀ ਬੱਚੀ ਤੇ ਤੂੰ ਕਿਰਪਾ ਕੀਤੀ, ਦਇਆ ਕੀਤੀ ਮੇਰੇ ਪ੍ਰਭੂ, ਮੈਂ ਤੇਰਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਪ੍ਰਭੂ। ਪ੍ਰਾਰਥਨਾ ਸੁਣੀ, ਕਬੂਲ ਕੀਤੀ। ਬਾਕੀ ਦਾ ਸਾਰਾ ਸਮਾਂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਯਹੋਵਾ ਕੋਲੋਂ ਮੰਗਦੇ ਹਾਂ, ਆਮੀਨ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ। ਮੇਰਾ ਮੋਬਾਈਲ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਨੌ ਜ਼ੀਰੋ ਜ਼ੀਰੋ ਅੜਤਾਲੀ, ਸਤਾਨਵੇਂ ਸੱਤ ਤਰਿਆਨਵੇਂ ਨੌ ਜ਼ੀਰੋ ਜ਼ੀਰੋ ਅੜਤਾਲੀ। ਹਾਲੇਲੂਇਆ। ਪ੍ਰਾਰਥਨਾ ਵਾਸਤੇ ਜਿਸ ਵੀ ਕਿਸੇ ਨੇ ਜਿਸ ਵੀ ਕੰਮ ਵਾਸਤੇ ਪ੍ਰੇ ਕਰਵਾਉਣੀ ਹੋਏ, ਉਹ ਇਸ ਨੰਬਰ ਤੇ ਫੋਨ ਕਰਕੇ ਸਾਡੇ ਕੋਲੋਂ ਪ੍ਰੇ ਕਰਵਾ ਸਕਦਾ ਵਾ। ਪ੍ਰਭੂ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ। ਹਾਲੇਲੂਇਆ।